ਉਹ ਕਰ।
ਅਕਸਰ ਹੀ ਮਦਰ ਨੂੰ ਯਾਦ ਕਰਕੇ ਤੁਸੀਂ ਹੁਣ ਵੀ ਤੁਹਾਡੀਆਂ ਅੱਖਾਂ ਦੇ ਵਿੱਚ ਹੰਝੂ ਆ ਗਏ ਆ। ਅੱਜ ਕਰਮਜੀਤ ਅਨਮੋਲ ਐਡੇ ਵੱਡੇ ਮੁਕਾਮ ਤੇ ਨੇ ਤੇ ਅੱਜ ਮਾਂ ਸਾਥ ਨਹੀਂ ਹੈਗੀ।
ਹਾਂਜੀ, ਬਿਲਕੁਲ, ਉਹ ਤਾਂ ਕਮੀ ਸਾਰੀ ਉਮਰ ਹੀ ਰਹੂਗੀ ਜੀ। ਹਾਂਜੀ, ਅਸਲ ਵਿੱਚ ਬੰਦਾ ਦੱਸਦਾ ਕਿਹਨੂੰ ਹੈ?
ਹੂੰ ਹੂੰ
ਆਪਣੇ ਦੇ ਨਾਲ ਆਪਣੇ ਮਾਂ ਪਿਓ ਤੋਂ ਵੱਧ ਕੋਈ ਬੰਦਾ ਨਹੀਂ ਹੁੰਦਾ। ਮਾਂ ਇਹੀ ਕਹਿੰਦੇ ਸੀ ਵੀ ਕਦੇ ਕਿਸੇ ਦੀ ਚੁਗਲੀ, ਕੋਈ ਚੋਰੀ ਅਤੇ ਕਿਸੇ ਨਾਲ ਕੋਈ ਧੱਕਾ ਨਹੀਂ ਕਰਨਾ ਜ਼ਿੰਦਗੀ 'ਚ, ਹੈ ਨਾ, ਵੀ ਇਮਾਨਦਾਰੀ ਰੱਖਣੀ ਹੈ ਜ਼ਿੰਦਗੀ 'ਚ, ਤੈਨੂੰ ਕਿਸੇ ਚੀਜ਼ ਦਾ ਘਾਟਾ ਨਹੀਂ ਰਹਿਣਾ।
ਹੂੰ ਹੂੰ
ਅਤੇ ਉਹ ਮੈਂ ਪੱਲੇ ਬੰਨੀ ਹੋਈ ਹੈ ਮੇਰੀ ਮਾਂ ਦੇ। ਅਸੀਂ ਮੇਲੇ 'ਚ ਜਾਂਦੇ ਹੁੰਦੇ ਜਦੋਂ, ਹੈ ਨਾ, ਛੋਟੇ ਹੁੰਦੇ, ਜੀਅ ਕਰਦਾ ਵੀ ਖਿਡੌਣੇ ਮੇਰੇ ਕੋਲੇ ਵੀ ਹੋਣ, ਤਾਂ ਪੈਸੇ ਹੁੰਦੇ ਨਹੀਂ ਸੀ ਮਾਂ ਕੋਲੇ, ਅਤੇ ਮਾਂ ਇੱਕੋ ਗੱਲ ਕਹਿੰਦੀ ਹੁੰਦੀ ਸੀ ਵੀ ਜੇ ਕਿਤੇ ਕੋਈ ਚੋਰੀ ਚੋਰੀ ਕਰ ਲਈ, ਕਿਤੇ ਮੈਂ ਕੁਛ ਖਾ ਕੇ ਮਰ ਜੂੰ, ਇਹ ਨਹੀਂ ਮਤਲਬ ਉਹ ਕਰਨਾ।
ਹੂੰ ਹੂੰ ਅੱਜ ਮਾਂ ਨੂੰ ਯਾਦ ਕਰਦੇ ਹੋ?
ਬਿਲਕੁਲ ਜੀ, ਮਾਂ ਨੂੰ ਕੌਣ ਨਹੀਂ ਯਾਦ ਕਰਦਾ? ਮਾਂ ਤਾਂ ਹਰ ਪਲ ਉਹਨਾਂ ਦਾ ਆਸ਼ੀਰਵਾਦ ਰਹਿੰਦਾ ਹੀ ਹੈ ਜੀ ਸਰ।
ਹੂੰ ਕਦੀ ਮਾਂ ਇਹ ਸੋਚਿਆ ਵੀ ਹਾਂ ਜੇ ਅੱਜ ਮੇਰੀ ਮਾਂ ਜਿਉਂਦੀ ਹੁੰਦੀ ਤਾਂ ਮੈਨੂੰ ਇੱਥੇ ਇਸ ਮੁਕਾਮ ਤੇ ਦੇਖਦੀ?
ਬਿਲਕੁਲ ਜੀ, ਉਹ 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 ਤਾਂ ਘਾਟ ਹਮੇਸ਼ਾ ਰੜਕਦੀ ਰਹੂਗੀ।
ਹੂੰ ਕੋਈ ਆ ਮਾਂ ਦੇ ਬੋਲ ਜਿਹੜੇ ਕਿ ਜ਼ਿੰਦਗੀ ਭਰ ਕਰਮਜੀਤ ਅਨਮੋਲ ਦੇ ਜ਼ਿਹਨ 'ਚ ਰਹਿੰਦੇ ਨੇ?
ਹਾਂਜੀ, ਮਾਂ ਨੇ ਬਹੁਤ ਵਧੀਆ ਸੰਸਕਾਰ ਦਿੱਤੇ।
ਹੂੰ
ਮਾਂ ਇਹੀ ਕਹਿੰਦੇ ਸੀ ਵੀ ਕਦੇ ਕਿਸੇ ਦੀ ਚੁਗਲੀ, ਕੋਈ ਚੋਰੀ ਅਤੇ ਕਿਸੇ ਨਾਲ ਕੋਈ ਧੱਕਾ ਨਹੀਂ ਕਰਨਾ ਜ਼ਿੰਦਗੀ 'ਚ, ਹੈ ਨਾ, ਵੀ ਇਮਾਨਦਾਰੀ ਰੱਖਣੀ ਹੈ ਜ਼ਿੰਦਗੀ 'ਚ, ਤੈਨੂੰ ਕਿਸੇ ਚੀਜ਼ ਦਾ ਘਾਟਾ ਨਹੀਂ ਰਹਿਣਾ।
ਹੂੰ ਹੂੰ
ਅਤੇ ਉਹ ਮੈਂ ਪੱਲੇ ਬੰਨੀ ਹੋਈ ਹੈ ਮੇਰੀ ਮਾਂ ਦੇ। ਅਸੀਂ ਮੇਲੇ 'ਚ ਜਾਂਦੇ ਹੁੰਦੇ ਜਦੋਂ, ਹੈ ਨਾ, ਛੋਟੇ ਹੁੰਦੇ, ਜੀਅ ਕਰਦਾ ਵੀ ਖਿਡੌਣੇ ਮੇਰੇ ਕੋਲੇ ਵੀ ਹੋਣ, ਤਾਂ ਪੈਸੇ ਹੁੰਦੇ ਨਹੀਂ ਸੀ ਮਾਂ ਕੋਲੇ, ਅਤੇ ਮਾਂ ਇੱਕੋ ਗੱਲ ਕਹਿੰਦੀ ਹੁੰਦੀ ਸੀ ਵੀ ਜੇ ਕਿਤੇ ਕੋਈ ਚੋਰੀ ਚੋਰੀ ਕਰ ਲਈ, ਕਿਤੇ ਮੈਂ ਕੁਛ ਖਾ ਕੇ ਮਰ ਜੂੰ, ਇਹ ਨਹੀਂ ਮਤਲਬ ਉਹ ਕਰਨਾ।
ਹੂੰ ਹੂੰ
ਅਤੇ ਉਹ ਅੱਜ ਤੱਕ ਉਹ ਪੱਲੇ ਬੰਨੀ ਹੋਈ ਹੈ ਗੱਲ, ਅਤੇ ਅੱਗੇ ਆਪਣੇ ਬੱਚਿਆਂ ਦੇ ਵਿੱਚ ਵੀ ਇਹੀ ਗੱਲ ਉਹ ਕਰਦਾ।
ਹੂੰ ਅਕਸਰ ਹੀ ਮਦਰ ਨੂੰ ਯਾਦ ਕਰਕੇ ਤੁਸੀਂ ਹੁਣ ਵੀ ਤੁਹਾਡੀਆਂ ਅੱਖਾਂ ਦੇ ਵਿੱਚ ਹੰਝੂ ਆ ਗਏ ਆ ਤੇ ਇਹ ਇਹ ਉਹ ਹਰ ਹਰ ਇੱਕ ਟਾਈਮ ਯਾਦ ਰਹਿੰਦੇ ਨੇ ਵੀ ਅੱਜ ਜੇ ਮੇਰੀ ਮਾਂ ਜਿਉਂਦੀ ਹੁੰਦੀ।
ਬਿਲਕੁਲ ਜੀ, ਜਦੋਂ ਵੀ ਕੋਈ ਖੁਸ਼ੀ ਦਾ ਦਿਨ ਹੁੰਦਾ ਉਦੋਂ ਅਸਲ ਵਿੱਚ ਬੰਦਾ ਦੱਸਦਾ ਕਿਹਨੂੰ ਹੈ?
ਹੂੰ
ਆਪਣੇ ਦੇ ਨਾਲ ਆਪਣੇ ਮਾਂ ਪਿਓ ਤੋਂ ਵੱਧ ਕੋਈ ਬੰਦਾ ਨਹੀਂ ਹੁੰਦਾ ਵੀ ਜਿਹੜਾ ਤੁਹਾਡੀ ਖੁਸ਼ੀ ਨੂੰ ਮਤਲਬ ਪੂਰਾ ਇੰਜੋਏ ਕਰਦਾ ਹੈ ਨਾ।
ਬਿਲਕੁਲ।
ਵੀ ਜ ਹੁਣ ਦੱਸ ਦੱਸੀਏ ਕਿਹਨੂੰ ਕਿ ਹੁਣ ਮੇਰੇ ਫਾਦਰ ਸਾਹਿਬ ਹੈਗੇ ਆ ਨਾ, ਚਲੋ ਪਰਮਾਤਮਾ ਉਹਨਾਂ ਨੂੰ ਲੰਮੀਆਂ ਉਮਰਾਂ ਦੇਵੇ, ਅਤੇ ਪਰ ਇਹ ਹੁੰਦਾ ਮੈਂ ਮਾਂ ਪਿਓ ਨੂੰ ਸਭ ਤੋਂ ਵੱਧ ਖੁਸ਼ੀ ਹੁੰਦੀ ਹੈ, ਅਤੇ ਬੰਦਾ ਸ਼ੇਅਰ ਕਰਦਾ ਜਦੋਂ ਕੋਈ ਆਪਦੀ ਪ੍ਰਾਪਤੀ, ਤਾਂ ਉਹ ਉਹਦਾ ਕੋਈ ਮੁੱਲ ਨਹੀਂ ਹੁੰਦਾ।
ਹੂੰ ਜੀ। ਬਿਲਕੁਲ। ਪੁੱਤ ਵੀ ਅਕਸਰ ਮਾਂ ਦੇ ਬਿਲਕੁਲ ਨਜ਼ਦੀਕ ਹੁੰਦੇ ਆ, ਕਹਿੰਦੇ ਵੀ ਪੁੱਤ ਨੂੰ ਮਾੜੀ ਜਿਹੀ ਔਖਿਆਈ ਹੋਵੇ ਮਾਂ ਭੱਜੀ ਆਉਂਦੀ ਹੈ, ਤੇ ਅੱਜ ਕਰਮਜੀਤ ਅਨਮੋਲ ਐਡੇ ਵੱਡੇ ਮੁਕਾਮ ਤੇ ਨੇ ਤੇ ਅੱਜ ਮਾਂ ਸਾਥ ਨਹੀਂ ਹੈਗੀ।
ਬਿਲਕੁਲ। ਹਾਂਜੀ, ਬਿਲਕੁਲ, ਉਹ ਤਾਂ ਕਮੀ ਸਾਰੀ ਉਮਰ ਹੀ ਰਹੂਗੀ ਜੀ। ਹਾਂਜੀ,
ਹੂੰ ਜੀਵਨ ਸਾਥੀ ਦਾ ਤੁਹਾਡੇ ਦਾ ਰੋਲ ਕਿਸ ਤਰ੍ਹਾਂ ਦਾ ਰਿਹਾ? ਕਿਉਂਕਿ ਕਹਿੰਦੇ ਨੇ ਨਾ ਵੀ ਜੇ ਮਾਂ ਚਲੀ ਜਾਏ ਤਾਂ ਉਸ ਤੋਂ ਬਾਅਦ ਦੂਜਾ ਵੱਡਾ ਰੋਲ ਤੁਹਾਡੇ ਵਾਈਫ ਦਾ ਹੁੰਦਾ।
ਮੈਂ ਬਿਲਕੁਲ ਜੀ,
ਹੁਣ ਕਿਵੇਂ ਤੁਹਾਨੂੰ ਸਪੋਰਟ ਕਰਦੇ ਨੇ ਜਾਂ ਕਿਵੇਂ ਤੁਹਾਨੂੰ ਕਹਿੰਦੇ ਨੇ ਵੀ ਜਦੋਂ ਤੁਸੀਂ ਕਿਤੇ ਗੱਲ ਤੇ ਡਿਸਐਗਰੀ ਵੀ ਹੋ ਜਾਂਦੇ ਹੋ ਵੀ ਮਨਾ ਛੱਡ ਮੈਂ ਨਹੀਂ ਕਰਨਾ, ਪਰ ਉੱਥੇ ਤੁਹਾਡੀ ਵਾਈਫ ਦੀ ਸਪੋਰਟ ਕਿਵੇਂ?
ਸਭ ਤੋਂ ਜ਼ਿਆਦਾ ਜੀ ਮੇਰੀ ਮਾਂ ਤੋਂ ਬਾਅਦ ਬਾਅਦ ਜੇ ਕੋਈ ਲੇਡੀ ਮਤਲਬ ਉਹ ਚੀਜ਼ ਜਿਵੇਂ ਮੇਰੀ ਮਾਂ ਮੈਨੂੰ ਪਿਆਰ ਕਰਦੀ ਸੀ, ਮੇਰੀ ਮਾਂ ਮੇਰਾ ਖਿਆਲ ਰੱਖਦੀ ਸੀ, ਉਹ ਤੋਂ ਬਾਅਦ 'ਚ ਮੇਰੇ ਘਰ ਵਾਲੀ ਹੈ ਜੀ, ਜਿਹਨੇ ਹਮੇਸ਼ਾ ਬਹੁਤ ਔਖੇ ਟਾਈਮ ਮੇਰੇ ਨਾਲ ਦੇਖਿਆ ਬਹੁਤ ਜ਼ਿਆਦਾ, ਅਤੇ ਪਰ ਉਹਦੇ ਵੀ ਉਹਨੇ ਖੁਸ਼ ਸੀ ਅਤੇ ਅੱਜ ਵੀ ਉਨਾ ਹੀ ਖੁਸ਼ ਹੈ।
ਹੂੰ ਹੂੰ ਹੂੰ
ਅਤੇ ਉਹਨੇ ਸਪੋਰਟ ਕੀਤੀ ਹਮੇਸ਼ਾ ਕਿ ਮੈਨੂੰ ਇਹ ਲੱਗਦਾ ਵੀ ਤੁਸੀਂ ਮਿਹਨਤ ਕਰੋ, ਵੀ ਘਰ ਦਾ ਫਿਕਰ ਛੱਡੋ, ਆਪਣੇ ਪਰਿਵਾਰ ਦਾ ਵੀ ਮੈਂ ਸਾਂਭੂ, ਸਾਰੇ ਰਿਸ਼ਤੇਦਾਰ, ਮਾਂ ਪਿਓ, ਭੈਣ ਭਰਾ, ਜੋ ਵੀ ਹੈ ਜ਼ਿੰਮੇਵਾਰੀਆਂ ਮੈਂ ਨਿਭਾਊਂਗੀ, ਤੁਸੀਂ ਆਪਣੀ ਮਿਹਨਤ ਕਰੋ।
ਹੂੰ
ਕੱਲ੍ਹ ਨੂੰ ਕੋਈ ਇਹ ਨਾ ਕਹਿ ਦੇ ਵੀ ਜੇ ਕਰਮਜੀਤ ਅਜੇ ਵਿਆਹ ਨਾ ਕਰਾਉਂਦਾ ਤਾਂ ਸ਼ਾਇਦ ਮਤਲਬ ਕਾਮਯਾਬ ਹੋ ਜਾਂਦਾ ਹੈ ਨਾ।
ਹੂੰ
ਕਹਿੰਦੇ ਉਹ ਸਭ ਤੋਂ ਵੱਧ ਮਾੜਾ ਲੱਗੂਗਾ ਮੇਰੇ ਲਈ ਕਮੈਂਟ, ਅਤੇ ਤੁਸੀਂ ਮਿਹਨਤ ਕਰੋ, ਜੋ ਮਰਜ਼ੀ ਕਰੋ, ਮੇਰੇ ਵੱਲੋਂ ਕੋਈ ਤੁਹਾਨੂੰ ਤਕਲੀਫ ਨਹੀਂ। ਉਹ ਮਾਂ ਦੀ ਧੀ ਨੇ ਅੱਜ ਤੱਕ ਮੈਨੂੰ ਕਦੇ ਵੀ ਇੰਨਾ ਰੱਤੀ ਭਰ ਵੀ ਤਕਲੀਫ ਨਹੀਂ ਦਿੱਤੀ।
ਹੂੰ ਕਈ ਵਾਰ ਨਾ ਬੰਦਿਆਂ ਦੀ, ਜੇ ਆਪਾਂ ਕਿਸੇ ਨਾਲ ਚਾਰ ਬੰਦਿਆਂ 'ਚ ਬੈਠੇ ਹੋਈਏ, ਉਹਨਾਂ ਨਾਲ ਗੱਲ ਕਰੀਏ ਵੀ ਇਹ ਮੋਸਟਲੀ ਬੰਦਿਆਂ ਦੀ ਇਹ ਥਿੰਕਿੰਗ ਹੁੰਦੀ ਹੈ ਵੀ ਅਸੀਂ ਵਿਆਹ ਕਰਾ ਕੇ ਫਸ ਗਏ। ਕਰਮਜੀਤ ਅਨਮੋਲ ਦੇ ਮਨ 'ਚ ਆਉਂਦਾ?
ਨਾ ਜੀ, ਮੈਂ ਤਾਂ ਸਗੋਂ ਮੇਰੀਆਂ ਤਾਂ ਜੜ੍ਹਾਂ ਹੀ ਵਿਆਹ ਤੋਂ ਬਾਅਦ ਲੱਗੀਆਂ ਨੇ ਜੀ। ਮੇਰੀ ਮਾਂ ਇਹ ਗੱਲ ਕਹਿੰਦੀ ਸੀ ਕਿ ਤੇਰੀਆਂ ਜੜ੍ਹਾਂ ਲਾਉਣ ਵਾਲੀ ਤੇਰੇ ਘਰ ਵਾਲੀ ਹੈ, ਵੀ ਜੇ ਇਹ ਨਾ ਹੁੰਦੀ ਤਾਂ ਤੂੰ ਕੁਛ ਨਹੀਂ ਹੋਣਾ ਸੀਗਾ, ਵੀ ਤੇ ਸਭ ਤੋਂ ਵੱਡਾ ਰੋਲ ਇਹਦਾ ਤੇਰੀ ਜ਼ਿੰਦਗੀ ਦੇ ਵਿੱਚ, ਅਤੇ ਹੈ ਵੀ ਹੈ।
ਹੂੰ ਹੂੰ ਬਿਲਕੁਲ ਹੂੰ ਬਿਲਕੁਲ।
ਹਾਂਜੀ।
ਤੁਹਾਡੀ ਭੈਣ ਹੋਣਾ ਨਾਲ ਅਸੀਂ ਆਫ the camera ਗੱਲਬਾਤ ਕਰ ਰਹੇ ਸੀ ਤੇ ਉਹ ਕਹਿੰਦੇ ਵੀ ਅਸੀਂ ਛੇ ਭੈਣ ਭਰਾ ਸੀਗੇ ਤੇ ਸਾਡੇ ਕਈ ਦੋ ਭੈਣ ਭਰਾ ਸ਼ਾਇਦ ਮੁੱਕ ਗਏ, ਤਿੰਨ ਮੁੱਕ ਗਏ।
ਹਾਂਜੀ, ਤ ਤਿੰਨ ਤਿੰਨ ਹਾਂਜੀ ਹਾਂਜੀ।
ਤੇ ਉਹ ਕਹਿੰਦੇ ਵੀ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਬੜੇ ਸਾਦੇ ਢੰਗ ਦੇ ਨਾਲ ਰਹਿੰਦੇ ਹੋ, ਬਾਈ ਹੋਰਾਂ ਨਾਲ ਵੀ ਮਿਲਦੇ ਆ ਤੇ ਉਹ ਵੀ ਬੜੇ ਸਾਦੇ ਢੰਗ ਨਾਲ, ਕਹਿੰਦੇ ਫਿਰ ਅਸੀਂ ਆਮ ਆਦਮੀ ਕਾਹਦੇ ਆ, ਵੀ ਇੰਨੀ ਕੁ ਜ਼ਿਆਦਾ ਉਹਨਾਂ 'ਚ ਨਿਮਰਤਾ। ਤੁਹਾਡੀਆਂ ਬਹੁਤ ਸਿਫਤਾਂ ਕਰਦੇ ਤੁਹਾਡੀਆਂ ਭੈਣਾਂ।
ਨਹੀਂ ਨਹੀਂ, ਭੈਣ ਭਰਾ ਹੁੰਦੇ ਹੀ ਹੈ ਜੀ, ਕਰਦੇ ਹੀ ਹੁੰਦੇ ਨੇ ਭੈਣ ਭਰਾ ਤਾਂ ਖੈਰ।
ਹੂੰ ਹੁਣ ਵੀ ਜਿਵੇਂ ਮਿਲੀਏ ਨਾ, ਬੜੇ ਗਰਾਊਂਡ ਟੂ ਜ਼ੀਰੋ ਨੇ, ਬ- ਲੱਗਦਾ ਹੀ ਨਹੀਂ ਹੈਗਾ ਵੀ ਜਿਵੇਂ ਤੁਸੀਂ ਐਡੇ ਵੱਡੇ ਕਲਾਕਾਰ ਹੋ, ਅਦਾਕਾਰ ਹੋ, ਹੁਣ ਪੋਲੀਟੀਸ਼ੀਅਨ ਬਣ ਗਏ ਹੋ, ਪਰ ਫਿਰ ਵੀ ਉਹਨਾਂ ਦੇ ਵਿੱਚ ਉਹ ਨਿਮਰਤਾ ਤੇ ਤੁਹਾਡੇ ਵਿੱਚ ਵੀ ਇਹ ਨਿਮਰਤਾ, ਇਸ ਦਾ ਕਾਰਨ ਕੀ ਹੈ?
ਜੀ ਜੀ। ਇਹ ਮੇਰੇ ਮਾਂ ਪਿਓ ਦੇ ਸੰਸਕਾਰ ਨੇ ਜੀ, ਅਤੇ ਮੈਂ ਆਪਣੀ ਔਕਾਤ ਯਾਦ ਰੱਖਦਾ ਵੀ ਆਇਆ ਕਿੱਥੋਂ ਆ।
ਹੂੰ।